20ਵੀਂ ਸਦੀ ਦੇ ਮਹਾਨ ਸੇਵਕ ਭਗਤ ਪੂਰਨ ਸਿੰਘ ਦਾ ਜਨਮ 4 ਜੂਨ 1994 ਨੂੰ ਪਿੰਡ ਰਾਜੇਵਾਲ, ਜ਼ਿਲ੍ਹਾ ਲੁਧਿਆਣਾ ਵਿਖੇ ਮਾਤਾ ਮਹਿਤਾਬ ਕੌਰ ਦੀ ਕੁੱਖੋਂ ਹੋਇਆ। ਭਗਤ ਪੂਰਨ ਸਿੰਘ ਜੀ ਦੇ ਪਿਤਾ ਦਾ ਨਾਂ ਸ਼ਿੱਬੂ ਮੱਲ ਸੀ, ਜੋ ਕਿ ਇੱਕ ਸ਼ਾਹੂਕਾਰ ਤੇ ਹਿੰਦੂ ਪਰਿਵਾਰ ਨਾਲ ਸੰਬੰਧਿਤ ਸਨ। ਭਗਤ ਜੀ ਦਾ ਬਚਪਨ ਦਾ ਨਾਂ ਰਾਮ ਜੀ ਦਾਸ ਸੀ। ਉਹਨਾਂ ਦੀ ਮਾਂ ਭਾਵੇਂ ਪੜ੍ਹੀ ਲਿਖੀ ਨਹੀਂ ਸੀ, ਪਰ ਬਹੁਤ ਸਿਆਣੀ ਤੇ ਧਾਰਮਿਕ ਸੋਚ ਵਾਲੀ ਸੀ। ਉਹ ਬੂਟੇ ਲਗਾਉਣਾ ਅਤੇ ਫਿਰ ਉਹਨਾਂ ਨਿਯਮਿਤ ਤੌਰ ਤੇ ਪਾਣੀ ਦੇਣਾ ਪੁੰਨ ਦਾ ਕੰਮ ਸਮਝਦੀ ਸੀ। ਇਸ ਨੇਕ ਕੰਮ ਵਿੱਚ ਰਾਮ ਜੀ ਦਾਸ ਉਸ ਦੀ ਮਦਦ ਕਰਦਾ ਸੀ। ਤੁਰਦੇ ਸਮੇਂ ਮਾਂ ਭਗਤ ਜੀ ਨੂੰ ਰਸਤੇ ਵਿੱਚੋਂ ਕੰਡੇ ਅਤੇ ਪੱਥਰ ਆਦਿ ਚੁੱਕਣ ਲਈ ਆਖਦੀ, ਤਾਂ ਜੋ ਉਹ ਕਿਸੇ ਦੇ ਪੈਰਾਂ ਵਿੱਚ ਨਾ ਵੜ ਜਾਵੇ। ਉਹ ਰਾਮ ਜੀ ਦਾਸ ਨੂੰ ਦੱਸਦੀ ਕਿ ਕਈ ਕੀੜੇ ਮਕੌੜੇ ਜਾਂ ਹੋਰ ਕੋਈ ਨਿੱਕੇ ਨਿੱਕੇ ਜੀਵ ਉਸਦੇ ਪੈਰ ਹੇਠ ਨਾ ਕੁਚਲੇ ਜਾਣ। ਇਹਨਾਂ ਸਾਰੀਆਂ ਚੀਜ਼ਾਂ ਨੇ ਮਿਲ ਕੇ ਰਾਮ ਜੀ ਦਾਸ ਨੂੰ ਸਾਰੀ ਮਨੁੱਖ ਜਾਤੀ, ਜਾਨਵਰਾਂ, ਪੰਛੀਆਂ, ਰੁੱਖਾਂ ਆਦਿ ਲਈ ਪਿਆਰ ਅਤੇ ਹਮਦਰਦੀ ਦੀਆਂ ਭਾਵਨਾਵਾਂ ਪੈਦਾ ਕਰਨ ਵਿੱਚ ਮਦਦ ਕੀਤੀ।
Download ShareChat.
20ਵੀਂ ਸਦੀ ਦੇ ਮਹਾਨ ਸੇਵਕ ਭਗਤ ਪੂਰਨ ਸਿੰਘ ਦਾ ਜਨਮ 4 ਜੂਨ 1994 ਨੂੰ ਪਿੰਡ ਰਾਜੇਵਾਲ, ਜ਼ਿਲ੍ਹਾ ਲੁਧਿਆਣਾ ਵਿਖੇ ਮਾਤਾ ਮਹਿਤਾਬ ਕੌਰ ਦੀ ਕੁੱਖੋਂ ਹੋਇਆ। ਭਗਤ ਪੂਰਨ ਸਿੰਘ ਜੀ ਦੇ ਪਿਤਾ ਦਾ ਨਾਂ ਸ਼ਿੱਬੂ ਮੱਲ ਸੀ, ਜੋ ਕਿ ਇੱਕ ਸ਼ਾਹੂਕਾਰ ਤੇ ਹਿੰਦੂ ਪਰਿਵਾਰ ਨਾਲ ਸੰਬੰਧਿਤ ਸਨ। ਭਗਤ ਜੀ ਦਾ ਬਚਪਨ ਦਾ ਨਾਂ ਰਾਮ ਜੀ ਦਾਸ ਸੀ। ਉਹਨਾਂ ਦੀ ਮਾਂ ਭਾਵੇਂ ਪੜ੍ਹੀ ਲਿਖੀ ਨਹੀਂ ਸੀ, ਪਰ ਬਹੁਤ ਸਿਆਣੀ ਤੇ ਧਾਰਮਿਕ ਸੋਚ ਵਾਲੀ ਸੀ। ਉਹ ਬੂਟੇ ਲਗਾਉਣਾ ਅਤੇ ਫਿਰ ਉਹਨਾਂ ਨਿਯਮਿਤ ਤੌਰ ਤੇ ਪਾਣੀ ਦੇਣਾ ਪੁੰਨ ਦਾ ਕੰਮ ਸਮਝਦੀ ਸੀ। ਇਸ ਨੇਕ ਕੰਮ ਵਿੱਚ ਰਾਮ ਜੀ ਦਾਸ ਉਸ ਦੀ ਮਦਦ ਕਰਦਾ ਸੀ। ਤੁਰਦੇ ਸਮੇਂ ਮਾਂ ਭਗਤ ਜੀ ਨੂੰ ਰਸਤੇ ਵਿੱਚੋਂ ਕੰਡੇ ਅਤੇ ਪੱਥਰ ਆਦਿ ਚੁੱਕਣ ਲਈ ਆਖਦੀ, ਤਾਂ ਜੋ ਉਹ ਕਿਸੇ ਦੇ ਪੈਰਾਂ ਵਿੱਚ ਨਾ ਵੜ ਜਾਵੇ। ਉਹ ਰਾਮ ਜੀ ਦਾਸ ਨੂੰ ਦੱਸਦੀ ਕਿ ਕਈ ਕੀੜੇ ਮਕੌੜੇ ਜਾਂ ਹੋਰ ਕੋਈ ਨਿੱਕੇ ਨਿੱਕੇ ਜੀਵ ਉਸਦੇ ਪੈਰ ਹੇਠ ਨਾ ਕੁਚਲੇ ਜਾਣ। ਇਹਨਾਂ ਸਾਰੀਆਂ ਚੀਜ਼ਾਂ ਨੇ ਮਿਲ ਕੇ ਰਾਮ ਜੀ ਦਾਸ ਨੂੰ ਸਾਰੀ ਮਨੁੱਖ ਜਾਤੀ, ਜਾਨਵਰਾਂ, ਪੰਛੀਆਂ, ਰੁੱਖਾਂ ਆਦਿ ਲਈ ਪਿਆਰ ਅਤੇ ਹਮਦਰਦੀ ਦੀਆਂ ਭਾਵਨਾਵਾਂ ਪੈਦਾ ਕਰਨ ਵਿੱਚ ਮਦਦ ਕੀਤੀ।
Download ShareChat.
20ਵੀਂ ਸਦੀ ਦੇ ਮਹਾਨ ਸੇਵਕ ਭਗਤ ਪੂਰਨ ਸਿੰਘ ਦਾ ਜਨਮ 4 ਜੂਨ 1994 ਨੂੰ ਪਿੰਡ ਰਾਜੇਵਾਲ, ਜ਼ਿਲ੍ਹਾ ਲੁਧਿਆਣਾ ਵਿਖੇ ਮਾਤਾ ਮਹਿਤਾਬ ਕੌਰ ਦੀ ਕੁੱਖੋਂ ਹੋਇਆ। ਭਗਤ ਪੂਰਨ ਸਿੰਘ ਜੀ ਦੇ ਪਿਤਾ ਦਾ ਨਾਂ ਸ਼ਿੱਬੂ ਮੱਲ ਸੀ, ਜੋ ਕਿ ਇੱਕ ਸ਼ਾਹੂਕਾਰ ਤੇ ਹਿੰਦੂ ਪਰਿਵਾਰ ਨਾਲ ਸੰਬੰਧਿਤ ਸਨ। ਭਗਤ ਜੀ ਦਾ ਬਚਪਨ ਦਾ ਨਾਂ ਰਾਮ ਜੀ ਦਾਸ ਸੀ। ਉਹਨਾਂ ਦੀ ਮਾਂ ਭਾਵੇਂ ਪੜ੍ਹੀ ਲਿਖੀ ਨਹੀਂ ਸੀ, ਪਰ ਬਹੁਤ ਸਿਆਣੀ ਤੇ ਧਾਰਮਿਕ ਸੋਚ ਵਾਲੀ ਸੀ। ਉਹ ਬੂਟੇ ਲਗਾਉਣਾ ਅਤੇ ਫਿਰ ਉਹਨਾਂ ਨਿਯਮਿਤ ਤੌਰ ਤੇ ਪਾਣੀ ਦੇਣਾ ਪੁੰਨ ਦਾ ਕੰਮ ਸਮਝਦੀ ਸੀ। ਇਸ ਨੇਕ ਕੰਮ ਵਿੱਚ ਰਾਮ ਜੀ ਦਾਸ ਉਸ ਦੀ ਮਦਦ ਕਰਦਾ ਸੀ। ਤੁਰਦੇ ਸਮੇਂ ਮਾਂ ਭਗਤ ਜੀ ਨੂੰ ਰਸਤੇ ਵਿੱਚੋਂ ਕੰਡੇ ਅਤੇ ਪੱਥਰ ਆਦਿ ਚੁੱਕਣ ਲਈ ਆਖਦੀ, ਤਾਂ ਜੋ ਉਹ ਕਿਸੇ ਦੇ ਪੈਰਾਂ ਵਿੱਚ ਨਾ ਵੜ ਜਾਵੇ। ਉਹ ਰਾਮ ਜੀ ਦਾਸ ਨੂੰ ਦੱਸਦੀ ਕਿ ਕਈ ਕੀੜੇ ਮਕੌੜੇ ਜਾਂ ਹੋਰ ਕੋਈ ਨਿੱਕੇ ਨਿੱਕੇ ਜੀਵ ਉਸਦੇ ਪੈਰ ਹੇਠ ਨਾ ਕੁਚਲੇ ਜਾਣ। ਇਹਨਾਂ ਸਾਰੀਆਂ ਚੀਜ਼ਾਂ ਨੇ ਮਿਲ ਕੇ ਰਾਮ ਜੀ ਦਾਸ ਨੂੰ ਸਾਰੀ ਮਨੁੱਖ ਜਾਤੀ, ਜਾਨਵਰਾਂ, ਪੰਛੀਆਂ, ਰੁੱਖਾਂ ਆਦਿ ਲਈ ਪਿਆਰ ਅਤੇ ਹਮਦਰਦੀ ਦੀਆਂ ਭਾਵਨਾਵਾਂ ਪੈਦਾ ਕਰਨ ਵਿੱਚ ਮਦਦ ਕੀਤੀ।
Download ShareChat.
20ਵੀਂ ਸਦੀ ਦੇ ਮਹਾਨ ਸੇਵਕ ਭਗਤ ਪੂਰਨ ਸਿੰਘ ਦਾ।